ਕਰੇ ਸੇਈ ਜਨ ਸੋਹਣੇ, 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 ਸੋਹਣੇ।
ਵਾਹੋ ਵਾਹੋ ਕਰੇ ਸੇਈ ਜਨ
ਸੋਹਣੇ। ਵਾਹੋ ਵਾਹੋ ਕਰੇ
ਸੇਈ ਜਨ ਸੋਹਣੇ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ
ਪਰਜਾ ਪੂਜਣ ਆਈ,
ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ
ਸੇਈ ਜਨ
ਸੋਹਣੇ। ਵਾਹੋ ਵਾਹੋ ਕਰੇ ਸੇਈ
ਜਨ ਸੋਹਣੇ।
ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ।
ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ
ਪਰਜਾ ਪੂਜਣ ਆਈ, ਪਰਜਾ ਪੂਜਣ ਆਈ।
ਤਿਨ ਕੋ ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ
ਪਰਜਾ ਪੂਜਣ ਆਈ, ਪਰਜਾ ਪੂਜਣ ਆਈ।
ਤਿਨ ਕੋ ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ।
ਜਨ ਸੋਹਣੇ। ਆਹੋ
ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ।
ਕਿੱਡਾ ਖੂਬਸੂਰਤ ਫੈਸਲਾ ਦਿੱਤਾ ਹੈ ਜੀ, ਕਿੱਡਾ ਖੂਬਸੂਰਤ ਫੈਸਲਾ ਦਿੱਤਾ। ਮਹਾਰਾਜ ਨੇ ਸੋਹਣੇ ਦੀ ਡੈਫੀਨੇਸ਼ਨ ਦੱਸੀ। ਸੋਹਣਾ ਕੌਣ ਹੈ? ਦੁਨਿਆਵੀ ਪੈਰਾਮੀਟਰ ਕੀ ਹੈ ਜੀ? ਸੁਹੱਪਣ ਦਾ ਦੁਨਿਆਵੀ ਪੈਰਾਮੀਟਰ ਕੀ ਹੈ? ਬੰਦਾ ਚਿਹਰਾ ਵੇਖਦਾ ਹੈ, ਡੀਨ ਡੋਲ ਵੇਖਦਾ ਹੈ, ਕੱਦ ਕਾਠੀ ਵੇਖਦਾ, ਨੈਣ ਨਕਸ਼ ਵੇਖਦਾ ਹੈ, ਫਿਰ ਸਰਟੀਫਾਈਡ ਕਰਦਾ ਹੈ, ਸਰਟੀਫਿਕੇਟ ਦਿੰਦਾ ਹੈ ਸਾਧ ਸੰਗਤ ਕਿ ਸੋਹਣਾ ਹੈ। ਆਖੋ ਸਤਨਾਮ। ਸੁੰਦਰ ਹੈ, ਜਾਂ ਸਰਟੀਫਿਕੇਟ ਦਿੰਦਾ ਹੈ ਕਰੂਪ ਹੈ, ਬਦਸੂਰਤ ਹੈ। ਆ ਚਿਹਰਾ ਵੇਖਿਆ ਜਾਂਦਾ ਹੈ ਦੁਨਿਆਵੀ ਤਲ ਤੇ, ਡੀਨ ਡੌਲ ਵੇਖਿਆ ਜਾਂਦਾ ਹੈ, ਨੈਣ ਨਕਸ਼ ਵੇਖੀ ਜਾਂਦੇ ਨੇ। ਭਾਵੇਂ ਕਰਮ ਕਾਲੇ ਹੋਣ, ਅਤ ਭੈੜੇ ਸੁਭਾਅ ਦਾ ਹੋਵੇ, ਅਤ ਮਲੀਨ ਗੰਦੇ ਵਿਚਾਰ ਰੱਖਦਾ ਹੋਵੇ, ਸਾਰੇ ਐਬ ਇਹਦੇ ਵਿੱਚ ਘੁੱਟ-ਘੁੱਟ ਕੇ ਭਰੇ ਹੋਣ, ਇੱਕ ਚਿਹਰਾ ਸੋਹਣਾ ਹੋਵੇ ਸਾਧ ਸੰਗਤ, ਇੱਕ ਚਿਹਰਾ, ਇੱਕ ਨੈਣ ਨਕਸ਼ ਸੋਹਣੇ ਹੋਣ, ਬਸ ਜ਼ਬਾਨ ਬੰਦ ਰੱਖੇ, ਫਿਤਰਤ ਨਾ ਦੱਸੇ ਆਪਣੀ, ਤੇ ਬੰਦਾ ਸਾਰੇ ਬੰਦੇ ਕਹਿਣਗੇ ਬੜਾ ਹੀ ਸੋਹਣਾ ਹੈ, ਬੜਾ ਹੀ ਸੋਹਣਾ। ਪਰ ਮਹਾਰਾਜ ਨੇ ਪੈਰਾਮੀਟਰ ਕੀ ਦਿੱਤਾ ਹੈ? ਮਹਾਰਾਜ ਕਹਿੰਦੇ ਮੈਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਲੰਬਾ ਹੈ, ਕੋਈ ਗਿੱਠ ਹੈ। ਮਹਾਰਾਜ ਕਹਿੰਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਇੱਕ ਗੱਲ ਪੱਕੀ ਹੈ, ਮਹਾਰਾਜ ਕਹਿੰਦੇ ਜਿਹੜਾ ਵੀ ਗੁਰੂ ਗੁਰੂ ਕਰਦਾ ਹੈ, ਆਖੋ ਸਤਨਾਮ, ਜਿਹੜਾ ਵਾਹਿਗੁਰੂ ਦਾ ਭਜਨ ਕਰਦਾ ਹੈ, ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਮਹਾਰਾਜ ਕਹਿੰਦੇ ਮੇਰੀ ਨਿਗਾਹ ਨਾਲ ਵੇਖੋ, ਓਏ ਦੁਨੀਆ ਦਾ ਸਭ ਤੋਂ ਸੋਹਣਾ ਬੰਦਾ ਉਹ ਹੈ। ਆਖੋ ਸਤਨਾਮ। ਸਭ ਤੋਂ ਸੋਹਣਾ ਬੰਦਾ।
ਸਤਿ ਸ੍ਰੀ ਅਕਾਲ।
ਆ ਕੁਝ ਦੇਰ ਪਹਿਲੇ ਨਾ, ਕੁਝ ਦਿਨ ਪਹਿਲੇ ਮੇਰੇ ਕੋਲ ਇੱਕ ਵੀਡੀਓ ਆਈ ਜੀ, ਜਿਹੜੇ ਨੀਗਰੋ ਸਾਧ ਸੰਗਤ ਅੱਤ ਕਾਲੇ ਕਾਲੇ ਹੁੰਦੇ ਨੇ, ਤੁਹਾਨੂੰ ਪਤਾ। ਤੇ ਨੀਗਰੋ ਸਾਧ ਸੰਗਤ ਉਹ ਜੈਂਟਸ ਤੇ ਬੀਬੀਆਂ, ਜੈਂਟਸ ਨੇ ਸਰਦਾਰ ਆਪਣਾ ਦਸਤਾਰ ਬੰਨੀ ਹੋਈ ਹੈ ਤੇ ਬੀਬੀਆਂ ਨੇ ਚੁੰਨੀਆਂ ਲਈਆਂ ਹੋਈਆਂ, ਤੇ ਕਿਸੇ ਹਾਲ ਦੇ ਵਿੱਚ ਨਾ ਮੈਡੀਟੇਸ਼ਨ ਕਰਦੇ ਪਏ ਨੇ, ਕੋਈ ਇੱਧਰ ਬੈਠਾ ਉੱਧਰ ਬੈਠਾ, ਅਲੱਗ-ਅਲੱਗ ਬੈਠੇ ਨੇ ਦੂਰ ਦੂਰ। ਤੇ ਉੱਚੀ ਉੱਚੀ ਸਾਧ ਸੰਗਤ ਬੜੇ ਸਹਿਜ ਦੇ ਨਾਲ ਵਾਹਿਗੁਰੂ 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 ਏਦਾਂ ਸਿਮਰਨ ਕਰ ਰਹੇ ਨੇ। ਉਹ ਤਕਰੀਬਨ ਮੇਰਾ ਖਿਆਲ ਹੈ 1.5-2 ਮਿੰਟ ਦੀ ਉਹ ਵੀਡੀਓ ਸੀ। ਜਦੋਂ ਦਾਸ ਨੇ ਉਹ ਵੀਡੀਓ ਵੇਖੀ, ਮੈਨੂੰ ਇੱਕਦਮ ਆ ਸ਼ਬਦ ਕਲਿੱਕ ਕੀਤਾ ਜੀ, ਇੱਕਦਮ ਆ ਸ਼ਬਦ ਕਲਿੱਕ ਕੀਤਾ। ਮੈਂ ਕਿਹਾ ਦੁਨਿਆਵੀ ਤਲ ਤੇ ਕੋਈ ਇਹਨਾਂ ਨੂੰ ਵੇਖਦਾ ਹੋਏਗਾ ਤੇ ਕਹੇਗਾ ਕਿੰਨੇ ਬਦਸੂਰਤ ਨੇ, ਕਾਲੇ ਸ਼ਾਹ ਕਾਲੇ ਸ਼ਾਹ, ਕਿੱਡੇ ਬਦਸੂਰਤ। ਤੇ ਮੈਂ ਕਿਹਾ ਕਿਧਰੇ ਮੇਰੀ ਹੁਣ ਗੁਰੂ ਨਾਨਕ ਦੀ ਨਿਗਾਹ ਦੇ ਨਾਲ ਵੇਖੇ, ਆਖੋ ਸਤਨਾਮ। ਹਾਂਜੀ, ਇਸ ਵੇਲੇ ਗੁਰੂ ਨਾਨਕ ਕਿਹੜੀ ਨਿਗਾਹ ਦੇ ਨਾਲ ਵੇਖਦੇ ਹੋਣੇ ਨੇ? ਗੁਰੂ ਨਾਨਕ ਕਹਿੰਦੇ ਹੋਣਗੇ ਇਹਨਾਂ ਤੋਂ ਸੋਹਣਾ ਕੋਈ ਹੈ ਹੀ ਨਹੀਂ। ਆਖੋ ਸਤਨਾਮ, ਇਹਨਾਂ ਤੋਂ ਸੋਹਣਾ ਕੋਈ ਹੈ ਹੀ ਨਹੀਂ। ਆਹ ਸਰਟੀਫਿਕੇਟ ਦਿੱਤਾ ਮਹਾਰਾਜ ਨੇ, ਕਹਿੰਦੇ ਨਾਨਕ ਤੇ ਜਨ ਸੋਹਣੇ, ਨਾਨਕ ਤੇ ਜਨ ਸੋਹਣੇ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ, ਕਹਿੰਦੇ ਜੋ ਰਤੇ ਹਰ ਰੰਗ ਲਾਏ, ਜਿਹੜੇ ਰਤੇ ਗਏ, ਜਿਨ੍ਹਾਂ ਨੂੰ ਹਰੀ ਰੰਗ ਲੱਗ ਗਿਆ, ਜਿਹੜੇ ਭਜਨ ਲਈ ਸਾਧ ਸੰਗਤ ਭਜਨ ਲਈ ਤੁਰ ਪਏ, ਭਜਨ ਕਰਨ ਵਾਸਤੇ ਉੱਠਣ ਲੱਗੇ, ਭਜਨ ਕਰਨ ਵਾਸਤੇ ਸਾਧ ਸੰਗਤ ਅੰਮ੍ਰਿਤ ਵੇਲਾ ਸੰਭਾਲਣ ਲੱਗੇ। ਮਹਾਰਾਜ ਕਹਿੰਦੇ ਨਾਨਕ ਤੇ ਜਨ ਸੋਹਣੇ ਸੋਹਣੇ। ਮਾਂ ਦਾ ਬੱਚਾ ਅੱਤ ਕਾਲਾ ਹੋਵੇ, ਅੱਤ ਕਾਲਾ ਸਾਧ ਸੰਗਤ, ਦੁਨੀਆ ਉਹਨੂੰ ਭਾਵੇਂ ਕਰੂਪ ਕਵੇ, ਬਦਸੂਰਤ ਕਵੇ, ਮਾੜਾ ਕਵੇ, ਜੋ ਮਰਜ਼ੀ ਕਵੇ ਸਾਧ ਸੰਗਤ, ਓਏ ਕਿਧਰੇ ਮਾਂ ਦੇ ਨਿਗਾਹ ਦੇ ਨਾਲ ਵੇਖਿਓ। ਮੈਂ ਕਹਿੰਦਾ ਕਾਲਾ ਸ਼ਾਹ ਹੋਵੇ ਨਾ ਸਾਧ ਸੰਗਤ, ਤਾਂ ਵੀ ਮਾਂ ਗਲਵਕੜੀ ਨਾਲ ਲਾ ਲਾ ਪਿਆਰ ਕਰਦੀ ਐ, ਮੱਥਾ ਚੁੰਮ ਚੁੰਮ ਕਹਿੰਦੀ ਮੇਰਾ ਸੋਹਣੂ ਹੈ, ਮੇਰਾ ਸੋਹਣਾ ਹੈ। ਮਾਂ ਦੀਆਂ ਆਂਦਰਾਂ ਨੇ ਨਾ ਜੀ, ਉਹ ਬਦਸੂਰਤ ਵੀ ਮਾਂ ਨੂੰ ਸਭ ਤੋਂ ਜ਼ਿਆਦਾ ਖੂਬਸੂਰਤ ਲੱਗਦਾ ਪਿਆ। ਮਾਂ ਨੂੰ ਆਪਣਾ ਬੱਚਾ ਦੁਨੀਆ ਦਾ ਸਭ ਤੋਂ ਖੂਬਸੂਰਤ ਬੱਚਾ ਲੱਗਦਾ।
ਪੁੱਛੋ ਮਾਂ ਨੂੰ ਬਈ ਇਹ ਤਾਂ ਬਦਸੂਰਤ ਹੈ, ਇਹ ਤਾਂ ਕਾਲਾ ਸ਼ਾਹ ਹੈ, ਨਾਸਾਂ ਵਗਦੀਆਂ, ਕਾਲਾ ਸ਼ਾਹ, ਬਦਸੂਰਤ। ਮਾਂ ਕਹੇਗੀ, ਓਏ ਮੇਰੀ ਨਿਗਾਹ ਨਾਲ ਵੇਖੋ ਨਾ, ਮੇਰੀਆਂ ਅੱਖੀਆਂ ਨਾਲ ਵੇਖੋ, ਮੇਰੀ ਦ੍ਰਿਸ਼ਟੀ ਨਾਲ ਵੇਖੋ, ਬਈ ਇਸ ਤੋਂ ਸੋਹਣਾ ਕੋਈ ਹੈ ਹੀ ਨਹੀਂ ਮੇਰੇ ਲਈ। ਆਖੋ ਸਤਨਾਮ। ਮੇਰੇ ਲਈ, ਉਹ ਕਹੇਗੀ ਮੇਰੇ ਲਈ ਇਸ ਤੋਂ ਸੋਹਣਾ ਹੋਰ ਕੋਈ ਨਹੀਂ। ਤੇ ਗੁਰੂ ਨਾਨਕ ਵੀ ਇਹੀ ਕਹਿੰਦੇ ਨੇ, ਮੇਰੇ ਲਈ ਗੁਰਮੁਖ ਤੋਂ ਸੋਹਣਾ, ਗੁਰਸਿੱਖ ਤੋਂ ਸੋਹਣਾ, ਜਿਹੜਾ ਭਜਨ ਕਰਦਾ ਹੈ, ਬੰਦਗੀ ਕਰਦਾ, ਉਸ ਤੋਂ ਸੋਹਣਾ। ਮਹਾਰਾਜ ਕਹਿੰਦੇ ਮੇਰੇ ਲਈ ਉਸ ਤੋਂ ਸੋਹਣਾ ਹੋਰ ਕੋਈ ਵੀ ਨਹੀਂ, ਕੋਈ ਵੀ ਨਹੀਂ।
ਸਤਿ ਸ੍ਰੀ ਅਕਾਲ।
ਆ ਕਹਿੰਦੇ ਨੇ ਇੱਕ ਸ਼ਬਦ ਦੇ ਵਿੱਚ, ਕਹਿੰਦੇ ਗੁਰਮੁਖ ਸਦਾ ਦਰ ਸੋਹਣੇ। ਸੋਹਣਿਆਂ ਨੂੰ ਪਿਆਰ ਮਿਲਦਾ ਹੈ। ਜਿਹੜੇ ਭਾ ਜਾਣ ਨਾ, ਜਿਹੜੇ ਚੰਗੇ ਲੱਗਦੇ ਨੇ, ਉਹਨਾਂ ਨੂੰ ਪਿਆਰ ਮਿਲਦਾ, ਉਹਨਾਂ ਨੂੰ ਸਤਿਕਾਰ ਮਿਲਦਾ, ਉਹਨਾਂ ਨੂੰ ਗਲਵਕੜੀ ਮਿਲਦੀ ਹੈ, ਉਹਨਾਂ ਨੂੰ ਗੋਦੀ ਮਿਲਦੀ ਹੈ। ਸੱਚ, ਉਹਨਾਂ ਨੂੰ ਖੀਸੇ ਦੀ ਸਾਰੀ ਬਰਕਤ ਮਿਲਦੀ ਹੈ। ਆਖੋ ਸਤਨਾਮ। ਉਹਨਾਂ ਨੂੰ ਪਿਓ ਦੇ ਖੀਸੇ ਦੀ ਸਾਰੀ ਬਰਕਤ ਮਿਲਦੀ ਹੈ। ਜੋ ਪਿਓ ਦੇ ਖੀਸੇ 'ਚ ਹੈ, ਪਿਓ ਲੁਟਾ ਦਿੰਦਾ ਹੈ। ਜੋ ਮਾਂ ਦੇ ਖੀਸੇ 'ਚ ਹੈ, ਮਾਂ ਲੁਟਾ ਦਿੰਦੀ ਹੈ। ਬਸ ਚੰਗਾ ਲੱਗ ਜਾਵੇ, ਚੰਗਾ ਲੱਗ ਜਾਵੇ। ਕੋਈ ਗੁਰੂ ਨਾਨਕ ਨੂੰ ਚੰਗਾ ਲੱਗ ਜਾਵੇ, ਉਹ ਗੁਰੂ ਨਾਨਕ ਦੇ ਖੀਸੇ 'ਚ ਜੋ ਕੁਝ ਹੈ ਸਿੱਖਾ ਤੇਰਾ, ਗੁਰੂ ਨਾਨਕ ਦੇ ਘਰ ਜੋ ਕੁਝ ਹੈ ਤੇਰਾ। ਪਾਤਸ਼ਾਹ ਕਹਿੰਦੇ ਮੋ ਗ੍ਰਹਿ ਮੈਂ, ਮੋ ਗ੍ਰਹਿ ਮੈਂ ਸਿਰ ਲੌ ਧਨ ਹੈ, ਸਭ ਹੀ ਇਨਹੀ ਕੋ। ਆਖੋ ਸਤਨਾਮ। ਮੋ ਗ੍ਰਹਿ ਮੈਂ, ਮੋ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲੌ ਧਨ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ ਨੇ ਮੋ ਗ੍ਰਹਿ ਮੈਂ ਤਨ ਤੇ ਮਨ ਤੇ, ਮਹਾਰਾਜ ਕਹਿੰਦੇ ਜੋ ਮੇਰੇ ਘਰ ਹੈ ਸਿਰ ਲੌ ਧਨ ਹੈ। ਕਹਿੰਦੇ ਜੋ ਮੇਰੇ ਘਰ ਹੈ ਸਭ ਹੀ ਇਨਹੀ ਕੋ, ਸਾਰਾ ਕੁਝ ਇਹਨਾਂ ਵਾਸਤੇ। ਮੇਰੇ ਸਤਿਗੁਰ ਕਹਿੰਦੇ ਜੋ ਮੇਰੇ ਕੋਲ ਹੈ ਉਹ ਸਾਰਾ ਇਹਨਾਂ ਵਾਸਤੇ ਜਿਹੜੇ ਭਜਨ ਕਰਦੇ ਨੇ, ਬੰਦਗੀ ਕਰਦੇ ਆ। ਸੁਣੋ ਕੀ ਕਹਿੰਦੇ ਨੇ ਮਹਾਰਾਜ, ਕਹਿੰਦੇ ਗੁਰਮੁਖ ਸਦਾ ਦਰ ਸੋਹਣੇ, ਉਹ ਸਦਾ ਹੀ ਦਰ ਤੇ ਸੋਹਣੇ ਸਤਿਕਾਰੇ ਜਾਂਦੇ ਨੇ, ਮਾਣ ਪ੍ਰਾਪਤ ਹੁੰਦਾ ਹੈ ਉਹਨਾਂ ਨੂੰ, ਝੋਲੀਆਂ ਭਰੀਆਂ ਜਾਂਦੀਆਂ ਉਹਨਾਂ ਦੀਆਂ, ਜੈ ਜੈਕਾਰਾਂ ਹੁੰਦੀਆਂ। ਬਈ ਪੁੱਛਿਆ ਜੀ ਐਸੇ ਗੁਰਮੁਖ ਨੇ ਕੀ ਕੀਤਾ ਜੀ?
ਗੁਰਮੁਖ ਨੇ ਐਸਾ ਕੀ ਕੀਤਾ ਹੈ ਮਹਾਰਾਜ ਕਿ ਇੰਨਾ ਮਾਣ, ਇੰਨਾ ਸਤਿਕਾਰ, ਇੰਨਾ ਤੁਹਾਨੂੰ ਸੋਹਣੇ ਲੱਗੇ, ਇੰਨੇ ਚੰਗੇ ਲੱਗੇ? ਕਹਿੰਦੇ ਹਾਂ, ਆ ਮੈਂ ਦੱਸਾਂ ਉਹਨਾਂ ਨੇ ਕੀ ਕੀਤਾ। ਕਹਿੰਦੇ ਗੁਰ ਕਾ ਸ਼ਬਦ ਕਮਾਹੇ। ਆਖੋ ਸਤਨਾਮ।
ਵਾਹਿਗੁਰੂ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਕਮਾਏ। ਉਹ ਆਪਣੇ ਗੁਰੂ ਦਾ ਸ਼ਬਦ ਕਮਾਉਂਦੇ ਨੇ, ਉਹ ਆਪਣੇ ਗੁਰੂ ਦੇ ਸ਼ਬਦ ਨੂੰ ਕਮਾ ਕੇ ਜੀਵਨ ਢਾਲਦੇ ਨੇ, ਤੁਰਦੇ ਨੇ। ਗੁਰੂ ਕਹਿੰਦੇ ਨਿੰਦਿਆ ਤੋਂ ਪਰੇ, ਉਹ ਕਹਿੰਦੇ ਸਤ ਬਚਨ। ਆਖੋ ਸਤਨਾਮ। ਉਹ ਨਹੀਂ ਸਵਾਸ ਖਰਾਬ ਕਰਦੇ। ਮਹਾਰਾਜ ਕਹਿੰਦੇ ਈਰਖਾ ਤੋਂ ਪਰੇ। ਜੀ ਪਾਤਸ਼ਾਹ ਸਤ ਬਚਨ, ਈਰਖਾ ਤੋਂ ਪਰੇ। ਕੋਈ ਚੰਗਾ ਹੈ, ਕੋਈ ਮਾੜਾ ਹੈ, ਮੈਂ ਕੀ ਲੈਣਾ? ਮਹਾਰਾਜ ਤਾਂ ਮੈਨੂੰ ਆਹ ਉਪਦੇਸ਼ ਕਰਦੇ, ਆਪਣੇ ਆਪਨੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਦੇਖ। ਉਹਨੂੰ ਮਾੜਾ ਤਾਂ ਕਹਿ ਜੇ ਤੂੰ ਚੰਗਾ ਹੋਵੇਂ। ਕੋਈ ਬਾਂਹ ਖੜੀ ਕਰਕੇ ਕਹਿ ਦੇਵੇ ਸਾਧ ਸੰਗਤ, ਮੇਰੇ ਅੰਦਰ ਕੋਈ ਐਬ ਨਹੀਂ। ਕੋਈ ਬਾਂਹ ਖੜੀ ਕਰਕੇ ਇੰਨੀ ਗੱਲ ਕਹਿ ਸਕਦਾ, ਮੇਰੇ ਅੰਦਰ ਐਬ ਨਹੀਂ, ਮੈਂ ਐਬ ਮੁਕਤ ਹਾਂ, ਐਬ ਰਹਿਤ ਹਾਂ? ਤੂੰ ਉਹਦੇ ਐਬ ਦੀਆਂ ਚਰਚਾ ਕਰਦਾ ਏ, ਤੂੰ ਉਹਦੇ ਐਬ ਦੇ ਉੱਪਰ ਹੱਸਦਾ ਏ, ਤੂੰ ਉਹਦੇ ਐਬ ਨੂੰ ਨਿੰਦਦਾ ਏ। ਓਏ ਕਿਧਰੇ ਆਪਣੇ ਅੰਦਰ ਝਾਤੀ ਮਾਰ ਲੈਂਦਾ, ਗੰਦਗੀ ਦੀ ਢੇਰੀ ਬੈਠੀ ਹੈ ਤੇਰੇ ਅੰਦਰ, ਗੰਦਗੀ ਦੀ ਢੇਰੀ ਲੱਗੀ ਹੋਈ ਹੈ ਅੰਦਰ। ਆਪ ਦੇ ਐਬ ਵੱਲ ਝਾਤੀਆਂ ਮਾਰੀਏ, ਕਿਸੇ ਨੂੰ ਬੋਲਣ ਜੋਗੇ ਨਹੀਂ ਰਵਾਂਗੇ। ਆਖੋ ਸਤਨਾਮ। ਸੱਚਾਈ ਹੈ, ਕਿਸੇ ਨੂੰ ਬੋਲਣ ਜੋਗੇ ਨਹੀਂ ਰਵਾਂਗੇ। ਜਦੋਂ ਮੈਨੂੰ ਆਪਣੇ ਅੰਦਰ ਝਾਤੀ ਮਾਰਨੀ ਆ ਗਈ, ਮੈਂ ਕਿਸੇ ਨੂੰ ਕੀ ਮਾੜਾ ਕਵਾਂਗਾ ਜੀ? ਜਦੋਂ ਮੈਂ ਆਪਣੇ ਅੰਦਰ ਝਾਤੀ ਮਾਰੀ, ਫਿਰ ਮੇਰੇ ਤੋਂ ਮਾੜਾ ਮੈਨੂੰ ਹੋਰ ਕੋਈ ਨਜ਼ਰ ਹੀ ਨਹੀਂ ਆਇਆ। ਪਾਤਸ਼ਾਹ ਕਹਿੰਦੇ, ਆਪਨੜੇ ਗ੍ਰਿਵਾਨ ਮੈਂ ਸਿਰ ਨੀਵਾਂ ਕਰ ਦੇਖ। ਗੁਰ ਕਾ ਸ਼ਬਦ ਕਮਾਏ। ਕਹਿੰਦੇ ਉਹ ਗੁਰੂ ਦਾ ਸ਼ਬਦ ਕਮਾਉਂਦੇ ਨੇ, ਤੇ ਗੁਰੂ ਦਾ ਸ਼ਬਦ ਕਮਾ ਕੇ ਫਿਰ ਬਰਕਤ ਕੀ ਪੈਂਦੀ ਉਹਨਾਂ ਦੇ ਵਿੱਚ? ਉਹਨਾਂ ਨੂੰ ਬਰਕਤ ਕੀ ਮਿਲਦੀ ਹੈ? ਕਹਿੰਦੇ ਅੰਤਰ ਸ਼ਾਂਤ ਸਦਾ ਸੁਖ। ਆਖੋ ਸਤਨਾਮ।
ਵਾਹਿਗੁਰੂ।
ਅੰਦਰੋਂ ਖੇੜੇ ਵਿੱਚ ਰਹਿੰਦੇ ਨੇ, ਸ਼ਾਂਤ ਰਹਿੰਦੇ ਨੇ, ਆਨੰਦ 'ਚ ਰਹਿੰਦੇ ਨੇ, ਸਹਿਜ 'ਚ ਰਹਿੰਦੇ ਨੇ, ਸੰਤੋਖੀ ਰਹਿੰਦੇ ਨੇ। ਅੰਤਰ ਸ਼ਾਂਤ ਸਦਾ ਸੁਖ, ਕਹਿੰਦੇ ਸਦਾ ਸੁਖੀ ਰਹਿੰਦੇ ਨੇ, ਖੇੜੇ 'ਚ ਰਹਿੰਦੇ ਨੇ, ਕਿਆ ਆਨੰਦ, ਆਨੰਦ 'ਚ ਰਹਿੰਦੇ ਨੇ। ਮਾੜਾ ਮੋਟਾ ਝੋਲਾ ਬੋਲਾ ਆ ਵੀ ਗਿਆ, ਸਾਧ ਸੰਗਤ ਏਦਾਂ ਲੰਘਾ ਦਿੰਦੇ ਨੇ। ਆਖੋ ਸਤਨਾਮ। ਬਈ ਇਹ ਤਾਂ ਜੀਵਨ ਦਾ ਅੰਗ ਹੈ, ਤੁਰਿਆ ਰਹਿੰਦਾ ਹੈ। ਆਖੋ ਸਤਨਾਮ। ਤੁਰਿਆ ਰਹਿੰਦਾ ਹੈ। ਕਹਿੰਦੇ ਐਸੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਅੰਦਰ ਸ਼ਾਂਤ, ਜਿਨ੍ਹਾਂ ਦੇ ਅੰਦਰ ਸਦਾ ਸੁੱਖ, ਜਿਨ੍ਹਾਂ ਦੇ ਅੰਦਰ ਖੇੜਾ, ਜਿਨ੍ਹਾਂ ਦੇ ਅੰਦਰ ਟਿਕਾ ਬਣ ਗਿਆ। ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਦਰ ਸੱਚੈ ਸੋਭਾ ਪਾਏ। ਆਖੋ ਸਤਨਾਮ। ਸੱਚੇ ਦੇ ਦਰ।